ਅੱਜ ਵੀ ਇਹੀ ਆਪਣੀ ਜਿਹੜੀ ਜ਼ੁਬਾਨ ਮੇਰੀ ਪਹਿਲੇ ਦਿਨ ਸੀਗੀ, ਮੈਂ ਅੱਜ ਵੀ ਇਹੀ ਜ਼ੁਬਾਨ ਕਰਦਾ ਕਿ ਉਹ ਦਰਬਾਰ ਸਾਹਿਬ ਆ ਕੇ ਕਹਿ ਦੇਣ ਵੀ ਮੈਂ ਵਰਿੰਦਰ ਸਿੰਘ ਨਾਲ ਮਾਰ ਕੁਟਾਈ ਨਹੀਂ ਕਰੀ ਹੈਗੀ, ਠੀਕ ਹੈ ਜੀ, ਤੇ ਮੈਂ ਇਹਨੂੰ ਅਗਵਾ ਨਹੀਂ ਕਰਾਇਆ ਹੈਗਾ ਜੀ, ਤੇ ਮੈਂ ਇਹਦੇ ਕੇਸਾਂ ਦੀ ਬੇਅਦਬੀ ਨਹੀਂ ਕਰੀ ਹੈਗੀ, ਮੇਰੇ ਕੰਘੇ ਦੀ ਬੇਅਦਬੀ ਨਹੀਂ ਹੋਈ ਹੈਗੀ। ਤਾਂ ਜੋ ਵੀ ਇਹ ਮੈਨੂੰ ਸਜ਼ਾ ਲਾਉਣਗੇ, ਇਹਨਾਂ ਦੀ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਜੀ। ਜੇਕਰ ਇਹਨਾਂ ਨੂੰ ਲੱਗਦਾ ਵੀ ਸਾਨੂੰ ਆਪਣੀ ਗਲਤੀ ਮੰਨ ਲੈਣੀ ਚਾਹੀਦੀ ਆ, ਕਿਉਂਕਿ ਮੈਂ ਗਲਤੀ ਆਪਣੇ ਆਪ ਤੋਂ ਨਹੀਂ ਮਨਾਉਣੀ ਚਾਹੁੰਦਾ ਜੀ, ਨਾ ਮੈਂ ਐਡਾ ਕਾਬਲ ਹੈਗਾ ਵੀ ਮੈਂ ਕਿਸੇ ਤੋਂ ਗਲਤੀ ਮਨਾਵਾਂ। ਮੈਂ ਸਿਰਫ ਅੰਮ੍ਰਿਤਪਾਲ ਦੇ ਕੇਸ ਵਿੱਚ ਸੱਚਾ ਹੋ ਸਕਦਾ। ਦੁਨਿਆਵੀ ਜ਼ਿੰਦਗੀ ਵਿੱਚ ਮੇਰੇ ਤੋਂ ਪਹਿਲਾਂ ਵੀ ਕੋਈ ਗਲਤੀਆਂ ਭੁੱਲਾਂ ਚੁੱਕੀਆਂ ਆਪਣੀਆਂ ਜ਼ਿੰਦਗੀ ਵਿੱਚ ਹੁੰਦੀਆਂ ਰਹਿੰਦੀਆਂ, ਤੇ ਹੋ ਸਕਦਾ ਜੇ ਮਹਾਰਾਜ ਨਾ ਕਿਰਪਾ ਕਰਨ ਤਾਂ ਹੁੰਦੀਆਂ ਰਹਿੰਦੀਆਂ ਵੀ ਆ, ਦੁਨਿਆਵੀ ਆਪਾਂ ਇਨਸਾਨ ਆ। ਅੰਮ੍ਰਿਤਪਾਲ ਦੇ ਮਸਲੇ ਵਿੱਚ ਮੇਰੇ ਤੋਂ ਜਿਹੜੀ ਮਰਜ਼ੀ ਗੱਲ ਪੁੱਛੀ ਜਾ ਸਕਦੀ ਹੈ ਜੀ, ਵੀ ਹਾਂ ਮੈਂ ਉੱਥੇ ਸੱਚਾ ਜਾਂ ਝੂਠਾ, ਮੈਨੂੰ ਕੋਈ ਵੀ ਬੰਦਾ ਸਾਬਤ ਕਰ ਦੇਵੇ ਵੀ ਵਰਿੰਦਰ ਸਿੰਘ ਤੈਂ ਕੋਈ ਝੂਠੀ FIR ਦਰਜ ਕਰਾਈ ਆ। ਇਹਨਾਂ ਨੇ ਮੇਰਾ 2200 ਤੋਂ ਕੁਛ ਉੱਪਰ ਰੁਪਈਆ ਮੇਰੀ ਜੇਬ 'ਚੋਂ ਕੱਢ ਲਿਆ ਸੀਗਾ। ਮੈਂ ਉਹ ਵੀ ਰੱਬ ਤੋਂ ਡਰ ਕੇ 1800 ਜਾਂ 1900 ਹੀ ਲਿਖਾਇਆ ਜੀ, ਹੈ ਨਾ। ਵੀ ਮੈਂ ਚਾਹੁੰਦਾ ਸੀਗਾ ਮੇਰੇ 'ਤੇ 1 ਰੁਪਈਆ ਵੱਧ ਨਾ ਲਿਖਾ ਹੋ ਜਾਵੇ FIR ਵਿੱਚ, ਘੱਟ ਭਾਵੇਂ ਜਿੰਨੇ ਮੇਰੇ ਤੋਂ ਮਰਜ਼ੀ ਲਿਖਾ ਹੋ ਜਾਣ, ਉਹ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਦੀ ਮਾਤਾ ਨੇ ਵੀ ਇਸ ਗੱਲ ਨੂੰ ਮੰਨਿਆ ਵੀ ਤੇਰੇ ਨਾਲ ਮਾਰ ਕੁਟਾਈ ਹੋਈ ਆ ਦਸੰਬਰ ਮਹੀਨੇ ਵਿੱਚ। ਜੁਗਰਾਜ ਸਿੰਘ ਵੀਰਾ ਜਿਹੜਾ ਆਪਣਾ USSF ਵਾਲਾ, ਉਹ ਇਸ ਗੱਲ ਦੇ ਗਵਾਹ ਨੇ ਜੀ। ਜੋਗਿੰਦਰਪਾਲ ਬਾਬਾ ਜੀ ਇਸ ਗੱਲ ਦੇ ਗਵਾਹ ਨੇ ਜੀ ਵੀ ਹਾਂਜੀ, ਇਹਨਾਂ ਦਾ ਪਰਿਵਾਰ ਮੰਨਿਆ। ਪਰ ਉਹ ਕਹਿੰਦੇ ਤੇਰੀ ਮਾਰ ਕੁਟਾਈ ਇਸ ਕਰਕੇ ਹੋਈ ਆ ਵਰਿੰਦਰ ਸਿੰਘ ਵੀ ਭਾਈ ਸਾਹਿਬ ਦੇ ਵਾਰ-ਵਾਰ ਕੰਨ ਭਰੇ ਜਾ ਰਹੇ ਤੇ ਤੇਰੇ ਪ੍ਰਤੀ। ਇਹ ਉਹਨਾਂ ਦੀ ਮਾਤਾ ਦੀ ਸ਼ਬਦਾਵਲੀ ਆ ਵੀ ਤੂੰ ਸੱਚਾ ਸੀਗਾ, ਸਾਨੂੰ ਅੱਜ ਵੀ ਪਤਾ, ਪਰ ਤੇਰੀ ਮਾਰ ਕੁਟਾਈ ਹੋਣ ਦਾ ਕਾਰਨ ਭਾਈ ਸਾਹਿਬ ਦੇ ਵਾਰ-ਵਾਰ ਕੰਨ ਭਰੇ ਗਏ ਆ ਵੀ ਵਰਿੰਦਰ ਸਿੰਘ ਇੱਦਾਂ, ਵਰਿੰਦਰ ਸਿੰਘ ਉੱਦਾਂ ਜੀ। ਤੇ ਮੈਂ ਇਹ ਗੱਲ ਸੋਚ ਕੇ ਦੁਖੀ ਵੀ ਹਾਂ ਤੇ ਹੈਰਾਨ ਵੀ ਹਾਂ ਵੀ ਜਿਹੜਾ ਇਨਸਾਨ ਕੰਨ ਦਾ ਇੰਨਾ ਕੱਚਾ ਹੋ ਸਕਦਾ, ਉਹ ਕੱਲ੍ਹ ਨੂੰ ਪੰਜਾਬ ਦਾ ਭਲਾ ਕੀ ਕਰ ਲੂਗਾ ਤੇ ਪੰਜਾਬ ਦੇ ਵਾਸੀਆਂ ਦਾ ਭਲਾ ਕੀ ਕਰ ਲੂਗਾ ਜੀ। ਤੇ ਜਿਹੜਾ ਬੰਦਾ ਇੱਕ ਛੋਟੀ ਜਿਹੀ ਧਾਰਾ, ਚਾਹੇ ਉਹ 365 ਧਾਰਾ ਸੀਗੀ, ਚਾਹੇ 307 ਅੱਗੇ ਇਨਵੋਲਵ ਹੋਣੀ ਸੀਗੀ, 295 ਏ ਵੀ ਲੱਗੀ ਹੈ, ਕਿਉਂਕਿ ਮੇਰੇ ਕੇਸ ਉੱਥੇ ਤਿੰਨ ਵਾਰੀ ਖੋਲ੍ਹੇ ਗਏ ਆ। ਦਸਤਾਰ ਮੇਰੀ, ਉਹ ਦਸਤਾਰ ਮੈਂ ਆਪਣੀ ਆਪ ਬੰਨ੍ਹੀ ਆ, ਤੇ ਜਿਹੜੀ 295 ਏ ਧਾਰਾ ਲੱਗੀ ਹੈ ਜੀ, ਉਹ ਤੀਏ ਦਿਨ ਮੇਰਾ ਉੱਥੋਂ ਕੰਘਾ ਲੱਭਿਆ। ਠੀਕ ਹੈ ਜੀ, ਜਿਹੜਾ ਕਿ ਮੈਂ ਮਹਾਰਾਜ ਦੀ ਕਿਰਪਾ ਨਾਲ, ਮੈਂ ਚਲੋ ਦਾਅਵਾ ਨਹੀਂ ਕਰਦਾ ਵੀ ਗੁਰਸਿੱਖ ਦਾ ਆਪਣੇ ਕਕਾਰਾਂ ਨਾਲ ਪਿਆਰ ਹੁੰਦਾ ਤੇ ਹੋਣਾ ਚਾਹੀਦਾ, ਤੇ ਮੈਂ ਆਪਣੇ ਕਕਾਰ ਹਮੇਸ਼ਾ ਜ਼ਿੰਦਗੀ 'ਚ ਕੋਸ਼ਿਸ਼ ਕਰਦਾ ਵੀ ਮੇਰੇ ਤੋਂ ਦੂਰ ਨਾ ਜੀ ਰਹਿਣ, ਪਰ ਇਹਨਾਂ ਬੰਦਿਆਂ ਨੇ ਮੇਰੇ ਕਕਾਰਾਂ ਦੀ ਵੀ ਬੇਅਦਬੀ ਕੀਤੀ ਆ ਤੇ ਮੇਰੇ ਕੰਘੇ ਪੰਨੂ ਉੱਥੇ ਗੱਡੀਆਂ ਦੇ ਟਾਇਰ ਤੇ ਜੁੱਤੀਆਂ ਦੇ ਪੈਰ ਐਨ ਦਿਖ ਰਹੇ ਸੀਗੇ ਵੀ ਉਹ ਇੰਨਾ ਜ਼ਿਆਦਾ ਮਿੱਟੀ ਵਿੱਚ ਮਧੋਲਿਆ ਹੋਇਆ ਸੀਗਾ ਜੀ ਕੰਘਾ, ਜਿਹੜਾ ਕਿ ਪੁਲਿਸ ਨੇ ਤੀਜੇ ਦਿਨ ਉੱਥੇ ਜਾ ਕੇ ਜ਼ਬਤ ਕੀਤਾ ਜੀ, ਇਹਨਾਂ ਦੀ ਮੋਟਰ 'ਤੇ ਜਾ ਕੇ, ਤਾਂ 295 ਏ ਧਾਰਾ ਲੱਗੀ ਹੈ ਜੀ। ਵਾਰ-ਵਾਰ ਮੈਨੂੰ ਕੇਸ ਵਾਪਸ ਲੈਣ ਵਾਸਤੇ ਲਾਲਚ ਦਿੱਤੇ ਜਾ ਰਹੇ ਆ, ਚਾਹੇ ਉਹ ਕਰੋੜਾਂ 'ਚ ਹੋਣ, ਚਾਹੇ ਉਹ ਲੱਖਾਂ 'ਚ ਹੋਣ। ਮਾਤਾ ਜੀ ਨਾਲ ਦੀ ਇਹ ਸ਼ਬਦਾਵਲੀ ਸੀਗੀ ਘਰੇ ਬੈਠਿਆਂ ਦੀ ਵੀ ਤੈਨੂੰ ਪਹਿਲਾਂ ਅਸੀਂ ਪੁਰਤਗਾਲ ਭੇਜਾਂਗੇ, ਉਸ ਤੋਂ ਬਾਅਦ ਤੇਰਾ ਅਸੀਂ ਅਮਰੀਕਾ ਦਾ ਬਣਾਵਾਂਗੇ। ਮੈਂ ਉਦੋਂ ਵੀ ਮਾਤਾ ਨੂੰ ਇਹੀ ਬੇਨਤੀ ਕੀਤੀ ਸੀਗੀ, ਮਾਤਾ ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਵੀ ਪੈਸੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਾਪ ਦੀ ਕਮਾਈ, ਦਾਦਿਆਂ ਦੀ ਕਮਾਈ ਕਰੀ ਹੋਈ, ਅਸੀਂ ਆਪਣੇ ਘਰਾਂ ਸੌਖੀ ਆਪਣਾ ਪ੍ਰਸ਼ਾਦਾ ਪਾਣਾ ਛਕਦੇ ਹਾਂ ਜੀ ਐਨ। ਭੈਣ ਭਰਾ ਬਾਹਰ ਨੇ, ਉਹ ਆਪਣੀ ਕਿਰਤ ਕਮਾਈ ਕਰਦੇ ਨੇ, ਹੈ ਨਾ ਜੀ। ਵੀ ਆਪਾਂ ਨੇ ਪੈਸੇ ਦੇ ਲਾਲਚ ਵਿੱਚ ਆ ਕੇ ਕੋਈ ਫੈਸਲਾ ਨਹੀਂ ਕਰਨਾ, ਬਸ ਤੁਸੀਂ ਮਾਫੀ ਮੰਗਾ ਦਿਓ ਭਾਈ ਸਾਹਿਬ ਤੋਂ ਵੀ ਹਾਂ ਸਾਤੋਂ ਇਹ ਗਲਤ, ਤੁਸੀਂ ਇਹੀ ਕਹਿ ਦਿਓ ਵੀ ਹਾਂ ਜਿਹੜੀ ਸਾਤੋਂ ਵਰਿੰਦਰ ਸਿੰਘ ਦੀ ਮਾਰ ਕੁਟਾਈ ਹੋਈ ਆ ਵੀ ਉਹ ਕੰਨ ਦੇ ਕੱਚੇ ਹੋਣ ਕਰਕੇ ਹੀ ਹੋਊਗੀ। ਮੈਂ ਕਿਹਾ ਅਸੀਂ ਤਾਂ ਵੀ ਮਾਫੀ ਬਖਸ਼ ਦਾਂਗੇ, ਗੁਰੂ ਬਖਸ਼ ਦੇਣਗੇ ਉਹਨਾਂ ਨੂੰ ਜੀ। ਪਰ ਉਹ ਆਪਣੀ ਜਿੱਦ 'ਤੇ ਅੜੇ ਹੋਏ ਆ ਵੀ ਅਸੀਂ ਮਾਫੀ ਮੰਗ ਨਹੀਂ ਸਕਦੇ, ਤੈਨੂੰ ਬਾਹਰ ਭੇਜ ਸਕਦੇ ਆ।
ਜਾਂ ਤੈਨੂੰ ਪੈਸੇ ਦੇ ਸਕਦੇ ਹਾਂ। ਤੇ ਪੈਸੇ ਲਗਭਗ ਤਿੰਨ ਚਾਰ ਤਰ੍ਹਾਂ ਦੀ ਇਹਨਾਂ ਦੀਆਂ ਪਾਰਟੀਆਂ ਨੇ ਜਿਹੜੇ ਮੈਨੂੰ ਪੈਸੇ ਦੀ ਆਫਰਾਂ ਕਰਦੇ ਨੇ। ਉਹ ਲੱਖਾਂ 'ਚ ਵੀ ਕਰਨ ਲੱਗ ਜਾਂਦੇ ਨੇ, ਕਰੋੜਾਂ 'ਚ ਵੀ ਕਰਨ ਲੱਗ ਜਾਂਦੇ ਨੇ, ਫਿਰ ਡਰਾਉਣ ਧਮਕਾਉਣ ਵੀ ਲੱਗ ਜਾਂਦੇ ਨੇ ਵੀ ਤੈਨੂੰ ਘਰ ਤੇ ਚੱਕ ਕੇ ਤੇਰੇ ਟੱਬਰ ਨੂੰ ਮਾਰ ਦੇਣਾ। ਕਿਉਂਕਿ ਇੱਕ ਬਲਜਿੰਦਰ ਸਿੰਘ ਪਰਵਾਨਾ ਰਾਜਪੁਰੇ ਤੋਂ ਜੀ, ਉਹਨੇ ਸ਼ਰੇਆਮ ਧਮਕੀ ਦਿੱਤੀ ਸੀਗੀ ਇਹ ਵੀ ਤੈਨੂੰ ਦੱਸਾਂਗੇ ਵੀ ਸਿੰਘਾਂ ਦੇ ਹੱਥਾਂ ਦੀ ਕਟਾਈ ਹੁੰਦੀ ਕੀ ਹੈ ਜੀ। ਉਹਨੇ।